ਫੇਰ ਚੱਲ ਸੁਣਾ ਦੱਸ।
ਚੱਲਾਂਗੇ, ਉਹ ਹਲਕ ਗਿਆ, ਹਲਕ ਗਿਆ ਤੇ ਉਹ ਆਂਹਦਾ ਮੈਨੂੰ ਅੰਦਰ ਤਾੜ ਦਿਓ।
ਹੂੰ। ਹੂੰ, ਆਪ ਹੀ।
ਆ ਜਦੋਂ ਉਹਨੂੰ ਸੁਰਤ ਜਿਹੀ ਆਵੇ, ਆਂਹਦਾ ਅੰਦਰ ਤਾੜ ਦਿਓ, ਨਹੀਂ ਮੈਂ ਤਾਂ ਉਹਨਾਂ ਨੂੰ ਮਾਰ ਦੂੰ।
ਹੂੰ ਹੂੰ ਹੂੰ। ਠੀਕ ਹੈ।
ਤੇ ਉਹ ਭਾਈ ਜੰਗਲਾਂ ਤੇ ਚੜ੍ਹ ਜਾ ਕਰੇ, ਚੀਕਾਂ ਮਾਰਿਆ ਕਰੇ ਤੇ ਮਰ ਗਿਆ।
ਹੂੰ। ਮਰਨਾ ਹੀ ਫਿਰ।
ਇਵੇਂ ਕਿਤੇ ਸਾਡੇ ਪਿੰਡ ਦਾ ਦੱਸੇ ਦੋ ਮੁੰਡੇ, ਦੋ ਭਰਾ, ਉਹ ਨਾ ਬਿੰਦ ਨਹੀਂ ਵਸਾਹ ਕਰਦੇ ਆ ਵੀ ਜੀ, ਤੇ ਉਹਨਾਂ ਚੋਂ ਨਾ ਇੱਕ ਨੂੰ ਹਲਕਾ ਉੱਠਿਆ।
ਹੂੰ। ਆਹੋ। ਹੂੰ। ਹੂੰ, ਲੈ
ਉਹ ਆਪਦੇ ਭਰਾ ਨੂੰ ਆਂਹਦਾ ਤੂੰ ਭੱਜ ਜਾ ਘਰ ਨੂੰ, ਨਹੀਂ ਮੈਂ ਤੈਨੂੰ ਮਾਰ ਦੂੰ।
ਹੂੰ, ਆਹੋ। ਹੂੰ।
ਉਹ ਉੱਠ ਗਿਆ।
ਹੂੰ।
ਜਦੋਂ ਮਾੜਾ ਜਿਹਾ ਸੂਤ ਹੋਇਆ, ਉਹ ਵੀ ਉੱਠ ਗਿਆ ਘਰ ਨੂੰ।
ਹਾਂ।
ਘਰੇ ਜਾ ਕੇ ਆਂਹਦਾ ਨਾ ਮੈਨੂੰ ਅੰਦਰ ਤਾੜ ਦਿਓ।
ਹੂੰ, ਆਹੋ।
ਅੰਦਰੋਂ ਆਂਹਦਾ ਨਾ ਆਪਦੇ ਭਰਾ ਨੂੰ, ਜਦੋਂ ਸੂਤ ਜਿਹਾ ਹੋ ਗਿਆ, ਕਦੇ ਉੱਠੇ ਹਲਕ, ਕਦੇ ਸੂਤ ਹੋ ਜੇ, ਉਹਦਾ ਫਲਾਨੇ ਦਾ ਪਈ ਸਪਰੇ, ਮੈਂ ਬਚਦਾ ਤਾਂ ਹੈ ਨਹੀਂ, ਤੇ ਮੈਨੂੰ ਲਿਆ ਕੇ ਤੇ ਉਹ ਪਿਆਇਓ।
ਹੂੰ, ਆਹੋ। ਹੂੰ ਹੂੰ ਹੂੰ। ਹਾਂ। ਹਾਂ। ਹੂੰ।
ਉਹਨਾਂ ਨੇ ਕਰੜਾ ਜਿਹਾ ਦਿਲ ਕਰਕੇ ਪਾਤਾ,
ਹੂੰ। ਕਿਆ ਤੀ ਉਹ ਬਚ ਗਿਆ।
ਉਹ ਟੱਲੀ ਬਣ ਗਿਆ, ਕੀਟਾਣੂ ਮਰ ਗਏ।
ਹੂੰ। ਆ ਜਰਾਸੀਮ ਸੀਗੇ ਜਿਹੜੇ ਹਲਕਾ ਵਾਲੇ, ਉਹ ਮਰ ਗਏ।
ਹਾਂ
ਹੂੰ, ਤੇ ਵਧੀਆ ਹੋਵੇ ਜੀ ਦੀ।
ਹਾਂ।
ਪਰ ਰੌਲਾ ਤਾਂ ਤੈਨੂੰ ਦੱਸਿਆ ਨਾ ਵੀ ਉਦੋਂ ਇਲਾਜ ਨਹੀਂ ਨਾ ਹੁੰਦਾ, ਉਦੋਂ ਪਹਿਲਾਂ ਪਤਾ ਲੱਗ ਜੇ ਤਾਂ ਠੀਕ ਆ। ਇਹ ਵੀ ਮਾੜਾ ਲੱਗ ਜੇ ਤਾਂ ਬੰਦੇ ਨੂੰ ਗਰਮੀ ਲੱਗ ਜਾਂਦੀ ਹੈ, ਇਹ ਵੀ ਮੁੜ ਕੇ ਬੰਦਾ ਬਿਮਾਰ ਹੋ ਜਾਂਦਾ, ਮੁੜ ਕੇ ਠੀਕ ਨਹੀਂ ਹੁੰਦਾ। ਜੇ ਹਲਕਾ ਵਾਲਾ ਹੀ ਹੋਵੇ ਨਾ ਫੇਰ ਟੀਕਾ ਲੱਗੇ ਫੇਰ ਠੀਕ ਆ।
ਸਾਡੇ ਉਹ ਬੁੱਟਰਾਂ ਕੋਲੇ ਬੈਠੇ ਆ ਸਾਡੇ ਪਿੰਡ ਦੇ,
ਹੂੰ। ਆਹੋ।
ਤੇ ਉਹ ਬੁੜਾ ਇਕੱਲਾ ਹੀ ਸੀਗਾ ਉਹਨਾਂ ਮੁੰਡਿਆਂ ਦਾ ਪਿਓ, ਤੇ ਉਹ ਨਾ ਮੈਂ ਹਲਕ ਗਈ,
ਹੂੰ। ਲੈ ਲਓ। ਹੂੰ।
ਮੈਂ ਉਹ ਪੀਂਦੇ ਰਹੇ ਦੁੱਧ ਆਪਣਾ ਦੂਜਾ ਕਾੜ ਕੇ ਕਾੜ ਕੇ
ਆਹੋ ਮੈਂ ਤਾਂ
ਬੀਬੀ ਵੀ ਲਾ ਦੇ ਭਰ ਕੇ।
ਪੀਂਦੇ ਰਹੇ, ਉਹਨਾਂ ਨੂੰ ਕੁਛ ਨਹੀਂ ਹੋਇਆ, ਤੇ ਮੈਂ ਹਲਕ ਗਈ।
ਹੂੰ ਹੂੰ। ਹੂੰ।
ਤੂੰ ਵੀ ਲਾਇਆ ਜਾ।
ਉਹਨਾਂ ਨੇ ਰੱਸੇ ਰੁੱਸੇ ਪਾ ਕੇ ਤੇ ਬੰਨ ਤੇ ਕਿੱਕਰਾਂ ਨੂੰ,
ਆਹੋ। ਹੂੰ।
ਜਾ ਲਾ ਲਾ।
ਤੇ ਮੁੜ ਕੇ ਸਾਡੇ ਪਿੰਡ ਆਏ ਮੁੰਡੇ ਕੋਲੇ, ਉਹ ਆਂਹਦੇ ਵੀ ਆਏ ਮੈਂ ਹਲਕ ਗਈ।
ਆਹੋ, ਠੀਕ
ਉਹ ਆਂਹਦਾ ਹੁਣ ਉਹਦਾ ਕੋਈ ਇਲਾਜ ਨਹੀਂ, ਗੋਲੀ ਮਾਰੋ।
ਠੀਕ, ਆਹੋ।
ਫਿਰ ਗੋਲੀ ਮਾਰੀ।
ਹੂੰ। ਇਹ ਆਹੋ, ਪਹਿਲਾਂ ਦਾ ਇਲਾਜ ਹੋ ਜਾਂਦਾ ਨਾ, ਤੈਨੂੰ ਦੱਸਿਆ ਵੀ ਪਹਿਲਾਂ ਪਤਾ ਹੋਵੇ, ਪਹਿਲਾਂ ਇਲਾਜ ਹੋ ਜਾਂਦਾ, ਮਗਰੋਂ ਨਹੀਂ ਹੁੰਦਾ ਬਾਈ।
ਵਿੱਚ ਹੀ ਪਈ ਆ।
ਉਹ ਆਂਹਦਾ ਤੁਹਾਨੂੰ,
ਇਹ ਰੱਖੇ ਹੀ ਨਾ ਯਾਰ, ਇਹਦੇ 'ਚ ਕੋਈ ਫਾਇਦਾ ਨਹੀਂ ਕਤੀਰਾ ਦਾ, ਕੋਈ ਫਾਇਦਾ ਨਹੀਂ ਜਮਾ।
ਹਾਂ, ਉਹਦਾ ਤੁਹਾਨੂੰ ਕੁਛ ਨਹੀਂ ਹੁੰਦਾ ਤੂੰ।
ਇਹ ਉਹਦਾ ਤੱਤਾ ਦੁੱਧ ਦੱਧ ਪੀਂਦੇ ਰਹਿਣਾ, ਚਾਹ 'ਚ ਵੀ ਤੱਤਾ ਹੀ ਹੋ ਜਾਂਦਾ ਸੀ।
ਹਾਂ ਹਾਂ।
ਜੇ ਠੰਡਾ ਦੁੱਧ ਪੀਂਦੇ ਰਹਿੰਦੇ ਫੇਰ ਖਰਾਬ ਹੋ ਜਾਂਦਾ ਕੰਮ। ਸਾਡੇ ਪਿੰਡ ਵੀ ਗਾਂ ਹਲਕ ਗਈ ਸੀ, ਮਜਬੀ ਲਿਆਉਂਦੇ ਰਹੇ ਦੁੱਧ ਦੱਧ। ਉਹ ਆਂਹਦੇ ਅਸੀਂ ਤਾਂ ਬਈ ਟੀਕੇ ਲਵਾ ਲਏ, ਤੇ ਮਜਬੀਆਂ ਨੂੰ ਆਂਹਦੇ ਜਿਹੜੇ ਲਿਆਉਂਦੇ ਹੁੰਦੇ ਸੀ ਦੁੱਧ ਜਾਂਦੇ ਆਉਂਦੇ ਸੀ, ਤੁਸੀਂ ਵੀ ਲਵਾ ਲਓ ਟੀਕੇ। ਮੁੜ ਕੇ ਉਹਨਾਂ ਦੇ ਵੀ ਲਵਾ ਤੇ ਟੀਕੇ ਉਹਨਾਂ ਨੇ, ਘਰ ਚੰਗਾ ਸੀ ਸਰਦਾ। ਸਾਡੇ ਪਿੰਡ ਐਵੇਂ ਮੁੰਡਾ ਹਲਕ ਗਿਆ ਕਿ ਨਾ ਘਾਹ ਖੋਤੀ ਜਾਂਦਾ ਸੀ ਜਾ ਕੇ ਨਰਮੇ 'ਚ, ਉਦੋਂ ਘਾਹ ਹੁੰਦਾ ਸੀ ਨਰਮੇ 'ਚੋਂ, ਨਰਮੇ 'ਚ ਘਾਹ ਖੋਤੀ ਜਾਵੇ, ਉਸੇ ਦੀ ਰੰਬੀ ਫੜ ਕੇ ਨਾ ਕੰਜਰ ਦੇ ਨੇ ਜਾਂ ਖਰੋਪੜੀ ਤੋਂ ਲਾਹ ਕੇ ਤੇ ਲਹੂ ਪੀ ਜਾਵੇ।
ਹੂੰ ਹੂੰ।
ਲਹੂ ਪੀਣ ਲੱਗ ਗਿਆ?
ਲਹੂ ਪੀਣ ਲੱਗ ਪਿਆ।
ਜਿਹੜਾ ਹਲਕਿਆ ਸੀ?
ਹਾਂ, ਜਿਹੜਾ ਹਲਕਿਆ ਸੀ। ਮੁੜ ਕੇ ਜੋ ਬਈ ਇਹ ਪਤਾ ਲੱਗਿਆ ਉੱਥੇ, ਜੋ ਰੌਲਾ ਪਿਆ, ਉਹ ਜਵਾਕ ਚੀਕੇ, ਛੋਟਾ ਜਵਾਕ ਸੀਗਾ, ਰੋਵੇ ਤੇ ਚੀਕਾਂ ਮਾਰੇ।
ਛੋਟਾ ਜਵਾਕ ਸੀ?
ਹਾਂ ਹਾਂ, ਛੋਟਾ ਹੀ ਸੀ ਅਜੇ।
ਉਹਨੂੰ
ਜਿਵੇਂ ਆਪਣਾ ਇਹ ਲੱਗ ਪਏ ਨਾਲ ਆਪਣੇ ਘਾਹ ਵੱਢਣ ਆਏ ਸੀਗਾ। ਉਹ ਜਾ ਵੜਿਆ, ਉਹਦਾ ਪਿਓ ਸੀਗਾ ਨਾਲ, ਉਹ ਜਾ ਵੜਿਆ ਦੂਰ ਵੜਦਾ ਵੜਦਾ ਗਾਂਹ ਟੱਪ ਗਿਆ। ਉਹ ਮਗਰੋਂ ਕੁੜੀ ਆ ਗਿਆ ਤੇ ਖੋਹ ਕੇ ਰੰਬੀ ਉਹ ਤੋਂ ਉੱਤੋਂ ਲਾਹ ਤਾ ਖਰੋਪੜੀ ਲਾਹ ਕੇ ਤੇ ਐਂ ਚੂਲੀ ਭਰੇ ਤੇ ਪੀ ਗਈ, ਚੂਲੀ ਭਰੇ ਤੇ ਪੀ ਗਈ। ਉਹ ਜਦੋਂ ਚੀਕਾਂ ਮਾਰੀਆਂ ਕਿਤੇ ਸੁਣੀਆਂ, ਉਦੋਂ ਆਇਆ ਕੋਲੇ, ਮੁੜ ਕੇ ਉਹਦੇ ਮਗਰ ਪੈ ਗਿਆ। ਫਿਰ ਉਹ ਭੱਜ ਤੁਰਿਆ, ਭੈਣ ਚੋਦ ਦਾ ਕੌਣ ਹਿੱਲ ਗਿਆ ਤੇ ਸੀਗਾ ਹਲਕਾ ਕੁੜੀ ਹੋਵੇ। ਫਿਰ ਉਹਨੂੰ ਮਾਰਿਆ ਭਰਾ ਫੜ ਫੜ ਕੇ। ਫਿਰ ਕਣੀਆਂ ਦੇ ਕਿੱਕਰ ਨਾਲ ਬੰਨ੍ਹਤਾ ਫੜ ਕੇ। ਇਹ ਤੈਨੂੰ ਪਤਾ ਹਲਕਾ ਵਾਲਾ ਕਦੋਂ ਬਚਦਾ ਹੁੰਦਾ। ਇਹ ਮਰ ਗਿਆ ਫਿਰ। ਇਹਦਾ ਇਹੋ ਜਿਹੇ ਚਾਂਸ
ਆਹ ਬੋਤਲ ਚੱਕੀ ਨਹੀਂ ਖਾਲੀ।
ਇਹ ਨਹੀਂ ਰੱਖਣਾ ਚਾਹੀਦੇ, ਕੁੱਤੇ ਮਾੜੇ ਹੁੰਦੇ ਆ। ਇਹ ਲੱਗਦੇ ਆ ਸੋਹਣੇ, ਤੁਸੀਂ ਰੱਖ ਲੈਂਦੇ ਆ, ਇਹ ਤਾਂ ਨੇੜੇ ਨਾ ਰੱਖ ਜਾਇਆ ਕਰੋ ਇਹੋ ਜਿਹੇ। ਇੱਕ ਚੀਜ਼ ਬਹੁਤ ਮਾੜੀ ਹੁੰਦੀ ਹੈ ਤੇ ਜੋ ਹਲਕ ਜਾਂਦੀ ਹੈ, ਇਹਦਾ ਪਤਾ ਨਹੀਂ ਲੱਗਦਾ ਵੀ ਹਲਕਿਆ ਕਿ ਨਹੀਂ।
ਕਿੱਥੋਂ ਆਏ ਸੀ ਹੁਣ ਬੋਲ?